Yeah. <laughs> ਲੱਖ ਲੱਖ ਵਧਾਈਆਂ ਸਾਡੇ ਜਨਮ ਅਸਤਮੀ ਦੀਆਂ ਜੋ ਸੰਗਤਾਂ ਨੂੰ ਦੇਸ਼ ਪ੍ਰਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਅੱਜ ਸਮੰਦਰ ਦੇ ਵਿੱਚ ਪਹੁੰਚ ਕੇ ਔਰ ਸਾਡੀ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਪਹੁੰਚੀ ਹੈ ਮੈਂ ਆਪਣੇ ਵੱਲੋਂ ਤੇ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸਾਰੇ ਮੇਰੇ ਭਰਾਵਾਂ ਨੂੰ ਭੈਣਾਂ ਨੂੰ ਲੱਖ ਲੱਖ ਜਨਮ ਅਸਤਮੀ ਦੀਆਂ ਵਧਾਈਆਂ ਦੇ ਰਿਹਾ ਜੀ ਅੱਜ ਦਾ ਜਿਹੜਾ ਦਿਨ ਹੈ ਇਹ ਬਹੁਤ ਹੀ ਖੁਸ਼ੀਆਂ ਭਰਿਆ ਜੰਦਾ ਕਿ ਜੋ ਆਸ਼ਮੀ ਦਾ ਜੋ ਦਿਨ ਮਨਾਇਆ ਜਾਂਦਾ ਦੁਨੀਆਂ ਦੇ ਕੋਨੇ-ਕੋਨੇ ਵਿੱਚ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਦੇਸ਼ਾਂ-ਵਿਦੇਸ਼ਾਂ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਅੱਜ ਸਾਹਨੇਵਾਲ ਦੇ ਵਿੱਚ ਵੀ ਜਿਹੜਾ ਸਾਡਾ ਪ੍ਰਾਚੀਨ ਮੰਦਿਰ ਹੈ ਬਹੁਤ ਪੁਰਾਣਾ ਮੰਦਿਰ ਹੈ ਜਿਹੜਾ ਕਿ ਅਸੀਂ ਆਪਣੇ ਬਚਪਨ ਤੋਂ ਹੀ ਸਾਡੇ ਬਜ਼ੁਰਗ ਵੀ ਬਚਪਨ ਤੋਂ ਦੇਖਦੇ ਆ ਰਹੇ ਆ ਇਸ ਮੰਦਿਰ ਦੇ ਵਿੱਚ ਅੱਜ ਬਹੁਤ ਵਧੀਆ ਰੌਣਕਾਂ ਲੱਗੀਆਂ ਨੇ ਇੱਥੋਂ ਦੀ ਜਿਹੜੀ ਟੀਮ ਆ ਸਾਡੀ ਸਾਰੀ ਉਹ ਵਧਾਈ ਦੀ ਪਾਤਰ ਹੈ ਕਿਉਂਕਿ ਜਿਹੜੇ ਅੱਗੇ ਹੋ ਕੇ ਕੰਮ ਕਰਵਾਉਂਦੇ ਨੇ ਔਰ ਪਿਛਲੇ ਲੰਬੇ ਸਮੇਂ ਤੋਂ ਇੱਥੇ ਮੰਦਿਰ ਦਾ ਕੰਮ ਵੀ ਚੱਲ ਰਿਹਾ ਔਰ ਬਹੁਤ ਵਧੀਆ ਖੂਬਸੂਰਤ ਮੰਦਿਰ ਬਣ ਗਿਆ ਸੋ ਸਾਰੇ ਰੂ ਆਜ ਦੇ ਦਿਨ ਦੀ ਬਹੁਤ-ਬਹੁਤ ਮੁਬਾਰਕਾਂ ਸਾਡੀ ਸਾਰੀ ਟੀਮ ਵੱਲੋਂ ਹਰੇਕ੍ਰਿਸ਼ਨ ਹਰੇਕ੍ਰਿਸ਼ਨ ਕਲੀਅਰ ਆਇਆ ਅੱਜ ਅੱਜ ਜਿਹਨਾਂ ਨੂੰ ਅੱਜ ਜੋ ਜਨਮ ਅਸ਼ਟਮੀ ਤੇ ਅਸੀਂ ਇਸ ਮੰਦਿਰ ਚ ਪਹੁੰਚੇ ਆ ਸਮੂਹ ਟੀਮ ਸਾਡੇ ਸਾਰੇ ਕਾਉਂਸਲਰ ਮੈਂ ਸਾਰੇ ਦੇਸ਼ ਪ੍ਰਦੇਸ਼ ਦੇ ਵਿੱਚ ਜਨਮ ਅਸ਼ਟਮੀ ਦੀਆਂ ਵਧਾਈਆਂ ਦੇ ਰਿਆਂ ਔਰ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਨੂੰ ਫੇਰ ਦੁਬਾਰੇ ਦੁਬਾਰੇ ਵਧਾਈਆਂ ਤਾਂ ਜੋ ਇਸ ਮੰਦਿਰੇ ਚ ਪਹੁੰਚ ਕੇ ਬੜਾ ਦਿਲ ਖੁਸ਼ ਹੋਇਆ ਕਿ ਰੌਣਕਾਂ ਲੱਗੀਆਂ ਹਿਆ ਨੇ। ਸ੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦਾ ਜਨਮ ਦਿਨ ਤੇ ਸਾਰੀਆਂ ਸੰਗਤਾਂ ਬੜੀ ਖੁਸ਼ੀ ਖੁਸ਼ੀ ਦੇ ਤੁਮਤਾਨ ਦੇ ਨਾਲ ਜਨਮ ਅਸ਼ਟਮੀ ਮਨਾ ਰੀਆਂ। ਮੇਰੇ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ। ਜੀ ਜਨਮਸ਼ਤਮੀ ਹੈ ਅੱਜ ਸ੍ਰੀ ਭਗਵਾਨ ਕ੍ਰਿਸ਼ਨ ਜੀ ਦੇ ਅਵਤਾਰ ਦਿਹਾੜੇ ਤੇ ਸੰਗਤਾਂ ਦਾ ਬਹੁਤ ਸਾਰਾ ਭਾਰੀ ਉਤਸ਼ਾਹ ਇੱਥੇ ਪ੍ਰਾਚੀਨ ਮੰਦਿਰ ਦੇ ਵਿੱਚ ਤੇ ਅਸੀਂ ਵੀ ਜਿਹੜਾ ਇੱਥੇ ਨਤਮਸਤਕ ਹੋਣ ਵਾਸਤੇ ਆਏ ਆ ਪਹੁੰਚੇ ਆ ਤੇ ਸਮੂਹ ਸੰਗਤਾਂ ਨੂੰ ਜਿਹੜਾ ਹੈਗਾ ਵਧਾਈ ਦਿੰਨੇ ਆ ਭਗਵਾਨ ਜੀ ਦੇ ਜਨਮ ਦਿਨ ਦੀਆਂ ਸੋ ਇਹ ਇੱਕ ਸੰਦੇਸ਼ ਆ ਜਿਹੜੇ ਸਾਡੇ ਬਡਾਰੂ ਨੂਨਾ ਵੱਲੋਂ ਆਪਸ ਵਿੱਚ ਭਾਈਚਾਰਕ ਸਾਂਝ ਦਾ ਪ੍ਰਤੀਕ ਹੁੰਦੇ ਨੇ ਇਤਿਹਾਸ ਜਿਹੜੇ ਰਲ ਮਿਲ ਕੇ ਸਭ ਦਾ ਭਾਵਨਾ ਨਾਲ ਕਿਸੇ ਇੱਕ ਵਰਗ ਦਾ ਕਦੇ ਕੋਈ ਤਿਉਹਾਰ ਨਹੀਂ ਹੁੰਦਾ ਸਾਰੀਆਂ ਕੌਮਾਂ ਸਾਰੇ ਵਰਗ ਜਿਹੜੇ ਰਲ ਮਿਲ ਕੇ ਤਿਉਹਾਰ ਮਨਾਉਂਦੇ ਨੇ ਉਹਦੀ ਜਿਉਂਦੀ ਜਾਗਦੀ ਮਿਸਾਲ ਸਾਡਾ ਪ੍ਰਾਚੀਨ ਮੰਦਿਰ ਆ ਜਿਹਦੇ ਵਿੱਚ ਬੜੀ ਵੱਡੀ ਇਕੱਤਰਤਾ ਅੱਜ ਹਰ ਵਰਗ ਦੇ ਲੋਕ ਜਿਹੜੇ ਆ ਕੇ ਇਥੇ ਨਤਮਸ਼ਟ ਹੁੰਦੇ ਆ ਔਰ ਮੈਂ ਫਿਰ ਤੋਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੀ ਸੰਗਤ ਨੂੰ ਔਰ ਅਪੀਲ ਕਰਦਾ ਵੀ ਆਪਾਂ ਭਗਵਾਨ ਜੀ ਦੇ ਲੜ ਲੱਗੇ ਆਪਾਂ ਗੁਰੂ ਮਹਾਰਾਜ ਦੇ ਲੜ ਲਾ ਕੇ ਆਪਾਂ ਪਰਮਾਤਮਾ ਦੇ ਲੜ ਲਾ ਕੇ ਜਿਹੜੀ ਮੁਨੁੱਖਤਾਈ ਆ ਜੋ ਉਹਨਾਂ ਦਾ ਦਿੱਤਾ ਹੋਇਆ ਉਪਦੇਸ਼ ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰੀਏ ਅੱਜ ਜਨਮ ਦਿਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਮੌਕਾ ਮਿਲਿਆ ਦਰਸ਼ਨ ਦੀਦਾਰੇ ਕਰਨ ਦਾ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਜਨਮ ਅਸ਼ਟਮੀ ਦੀਆਂ ਸ਼ੁਭ ਕਾਮਨਾਵਾਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਵਾਹਿਗੁਰੂ ਜੀ ਕਾ ਪਹਿਲਾਂ ਤਾਂ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਸਾਹਨੇਵਾਲ ਹਲਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ ਤੇ ਨਾਲ ਦੀ ਨਾਲ ਜਿਹੜੀ ਕਮੇਟੀ ਇੱਥੋਂ ਦੀ ਇਨਾਂ ਦਾ ਬਹੁਤ ਸੱਜਾ ਢੰਗ ਨਾਲ ਹਰ ਵਾਰ ਇਹਨਾਂ ਦਾ ਪ੍ਰਬੰਧ ਕੀਤਾ ਹੁੰਦਾ। ਸੋ ਅੱਜ ਹੈ ਮੇਰਾ ਛੋਟਾ ਭਰਾ ਵਾ ਸ਼ੈਂਕੀ ਚੌਧਰੀ ਸੋ ਇਹਨਾਂ ਨੇ ਵਧੀਆ ਵਧੀਆ ਪ੍ਰਬੰਧ ਕਰਕੇ ਆ ਜਿਹੜਾ ਮੰਦਰ ਆ ਉਹਨੂੰ ਬੜੇ ਸੋਹੇ ਤਰੀਕੇ ਨਾਲ ਅੰਦਰ ਸ਼ਿਵਜੀ ਦੀ ਮੂਰਤੀ ਰਾਜਸਥਾਨ ਤੋਂ ਲਿਆ ਕੇ ਲਾਈ ਆ। ਕ੍ਰਿਸ਼ਨ ਜੀ ਦੀ ਮੂਰਤੀ ਬਾਹਰੋਂ ਲਿਆ ਕੇ ਲਾਈਆਂ ਨੇ। ਸੋ ਅੱਜ ਇਹ ਕਮੇਟੀ ਦੇ ਮੈਂਬਰ ਵੀ ਸਾਰੇ ਵਧਾਈ ਦੇ ਪਾਤਰ ਨੇ। ਸੋ ਅੱਜ ਜਨਮ ਅਸ਼ਟਮੀ ਦੀਆਂ ਸਾਰੇ ਮੁਡੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ ਤੇ ਪ੍ਰਮਾਤਮਾ ਅਗੇ ਅਰਦਾਸ ਕਰਦਾ ਵੀ ਹੇ ਵਾਹਿਗੁਰੂ ਸਾਰਿਆਂ ਦੇ ਸਿਰ ਤੇ ਕ੍ਰਿਸ਼ਨ ਜੀ ਦੀ ਕਿਰਪਾ ਬਣੀ ਰਹੇ ਇਹਨਾਂ ਦੇ ਕੰਮ ਕਰ ਕਰਦੀ ਕਲਾ ਤੇ ਰਹਿਣ ਸਾਰੇ ਅਮਨ ਅਮਨ ਸ਼ੋਕ ਚੈਨ ਸਾਰੇ ਹਲਕੇ ਦੇ ਵਿੱਚ ਵਰਤੇ ਸੋ ਮੈਂ ਅੱਜ ਆਪਣੇ ਵੱਨੀ ਉਸ ਮੁੱਚੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਕ੍ਰਿਸ਼ਨ ਜੀ ਦੇ ਜਨਮ ਦਿਨ ਦੀਆਂ ਜਨਮ ਅਸ਼ਟਮੀ ਦੀਆਂ ਮੁਬਾਰਕਾਂ ਦੇਣਾ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ